ਸਪਿਨ ਗੇਂਦਬਾਜ਼ ਤੋਂ ਓਪਨਰ ਕਿਵੇਂ ਬਣਿਆ Abhishek Sharma? ਯੁਵਰਾਜ ਸਿੰਘ ਨੂੰ ਦੇਖ ਕਿਵੇਂ ਸਿੱਖਿਆ Cricket ਖੇਡਣਾ ਤੇ ਕਿਵੇਂ ਪੂਰਾ ਕੀਤਾ ਪਿਤਾ ਦਾ ਸੁਪਨਾ? ਇੰਨੀ ਦਿਨੀ ਏਸ਼ੀਆ ਕੱਪ ਖੇਡਿਆ ਜਾ ਰਿਹਾ। ਦੱਸ ਦਈਏ ਕਿ ਹੁਣ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਪਹਿਲੀ ਵਾਰ ਏਸ਼ੀਆ ਕੱਪ ਦਾ ਫਾਈਨਲ ਮੁਕਾਬਲਾ ਖੇਡਿਆ ਜਾਏਗਾ। 28 ਤਰੀਕ ਨੂੰ ਇਹ ਮੁਕਾਬਲਾ ਹੋਏਗਾ, ਪਰ ਉਸ ਤੋਂ ਪਹਿਲਾਂ ਇੱਕ ਨਾਮ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ। ਇਹ ਨਾਮ ਹੈ Abhishek Sharma ਦਾ। ਦੱਸ ਦਈਏ ਕਿ Abhishek Sharma ਨੇ ਇਸ ਵਾਰ ਏਸ਼ੀਆ ਕੱਪ ਦੇ ਵਿੱਚ ਇੰਨਾ ਕੁ ਜ਼ਿਆਦਾ ਪ੍ਰਭਾਵਿਤ ਕੀਤਾ ਕਿ ਪਾਕਿਸਤਾਨ ਦੇ ਵਿੱਚ ਜੇਕਰ ਕਿਸੇ ਕ੍ਰਿਕਟਰ ਨੂੰ ਸਭ ਤੋਂ ਜ਼ਿਆਦਾ ਸਰਚ ਕੀਤਾ ਗਿਆ ਤਾਂ ਉਸ ਦਾ ਨਾਮ ਹੈ Abhishek Sharma. ਪਰ ਅੱਜ ਤੁਹਾਨੂੰ ਦੱਸਾਂਗੇ ਕਿ ਇੱਕ Spin Bowler ਤੋਂ ਓਪਨਰ ਬੈਟਸਮੈਨ ਜੇਕਰ Abhishek Sharma ਬਣਿਆ ਤਾਂ ਕਿਵੇਂ ਤੇ ਉਸ ਦੇ ਪਿੱਛੇ ਕੀ ਕਾਰਨ ਰਹੇ ਨੇ, ਉੱਥੇ ਹੀ ਯੁਵਰਾਜ ਸਿੰਘ ਦੇ ਨਾਲ ਕਿਵੇਂ Abhishek Sharma ਦੀ ਦੋਸਤੀ ਵੱਧਦੀ ਹੈ ਤੇ ਕਿਵੇਂ ਫਿਰ ਯੁਵਰਾਜ ਦੇ ਵੱਲੋਂ ਅਭਿਸ਼ੇਕ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ, ਤਾਂ ਇੱਕ ਇੱਕ ਜਾਣਕਾਰੀ ਤੁਹਾਡੇ ਨਾਲ ਜੋ ਸਾਂਝੀ ਕਰਾਂਗੇ। ਦੱਸ ਦਈਏ ਕਿ Abhishek Sharma ਨੇ ਇਸ ਵਾਰ ਏਸ਼ੀਆ ਕੱਪ ਦੇ ਵਿੱਚ ਦੋ ਅਜਿਹੀਆਂ ਪਾਰੀਆਂ ਖੇਡੀਆਂ ਨੇ ਜਿਨ੍ਹਾਂ ਨੇ ਕਾਫੀ ਜ਼ਿਆਦਾ ਪ੍ਰਭਾਵਿਤ ਕੀਤਾ। ਉੱਥੇ ਹੀ ਜੇਕਰ Abhishek Sharma ਦੇ ਪਿਤਾ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੇਰਾ ਸੁਪਨਾ ਸੀ ਕਿ ਮੈਂ ਭਾਰਤੀ ਕ੍ਰਿਕਟ ਟੀਮ ਦੇ ਲਈ ਖੇਡਾਂ, ਪਰ ਉਹ ਪੂਰਾ ਨਹੀਂ ਹੋ ਸਕਿਆ। ਤਾਂ ਮੇਰੀ ਮਾਂ ਦੇ ਵੱਲੋਂ ਕਿਹਾ ਜਾਂਦਾ ਸੀ ਕਿ ਪੁੱਤ ਤੂੰ ਨਹੀਂ ਖੇਡਿਆ ਤਾਂ ਕੋਈ ਗੱਲ ਨਹੀਂ, ਤੇਰਾ ਪੁੱਤ ਜ਼ਰੂਰ ਇੰਡੀਆ ਲਈ ਖੇਡੇਗਾ। ਤਾਂ ਹੁਣ Abhishek Sharma ਦੇ ਪਿਤਾ ਦਾ ਕਹਿਣਾ ਹੈ ਕਿ ਜਦੋਂ ਮੇਰਾ ਪੁੱਤ ਇੰਡੀਆ ਲਈ ਖੇਡਦਾ ਤਾਂ ਮੈਨੂੰ ਆਪਣੀ ਮਾਂ ਦੇ ਵੱਲੋਂ ਕਹੀਆਂ ਗਈਆਂ ਉਹ ਗੱਲਾਂ ਚੇਤੇ ਆ ਜਾਂਦੀਆਂ ਨੇ ਤੇ ਮੈਂ ਭਾਵੁਕ ਹੋ ਜਾਂਦਾ ਵਾਂ ਕਿ ਮੇਰਾ ਸੁਪਨਾ ਬੇਸ਼ੱਕ ਪੂਰਾ ਨਹੀਂ ਹੋਇਆ ਸੀ, ਪਰ ਮੇਰੇ ਪੁੱਤ ਨੇ ਉਸ ਮੁਕਾਮ ਦੇ ਉੱਪਰ ਪਹੁੰਚ ਕੇ ਇਸ ਸੁਪਨੇ ਨੂੰ ਸਾਕਾਰ ਕਰ ਦਿੱਤਾ। ਤਾਂ ਦੱਸ ਦਈਏ ਕਿ ਰਾਜਕੁਮਾਰ ਸ਼ਰਮਾ ਵੀ ਪਹਿਲਾਂ Cricket ਖੇਡਿਆ ਕਰਦੇ ਸੀ, ਪਰ ਘਰ ਦੀਆਂ ਮਜਬੂਰੀਆਂ ਦੇ ਕਾਰਨ ਉਹਨਾਂ ਨੂੰ ਇਹ ਖੇਡ ਹੈ ਜਿਹੜੀ ਛੱਡਣੀ ਪੈਂਦੀ ਆ, ਜਿਸ ਤੋਂ ਬਾਅਦ ਉਹ ਬੈਂਕ ਦੇ ਵਿੱਚ ਨੌਕਰੀ ਕਰਦੇ ਆ। ਤੇ ਫਿਰ ਜਦੋਂ Abhishek Sharma ਦਾ ਜਨਮ ਹੁੰਦਾ ਤਾਂ ਉਹਨਾਂ ਦੇ ਵੱਲੋਂ ਫਿਰ ਜੋ Abhishek Sharma ਨੂੰ Cricket ਦੇ ਵਿੱਚ ਪਾਇਆ ਜਾਂਦਾ, Cricket ਖੇਡਣੀ ਜੋ ਸ਼ੁਰੂਆਤ ਉਸ ਦੀ ਕਰਵਾਈ ਜਾਂਦੀ ਆ, ਤੇ ਇਸ ਦੌਰਾਨ Abhishek Sharma ਸਟਾਰਟਿੰਗ ਦੇ ਵਿੱਚ ਇੱਕ Spin Bowler ਦੇ ਤੌਰ ਤੇ ਖੇਡਦੇ ਆ। ਦੱਸ ਦਈਏ ਕਿ ਜੋ ਸ਼ੁਰੂਆਤ Abhishek Sharma ਦੀ ਇੱਕ Spin Bowler ਦੇ ਤੌਰ ਤੇ ਹੁੰਦੀ ਆ, ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਜਨਮੇ Abhishek Sharma ਨੇ 3 ਤੋਂ 4 ਸਾਲ ਦੀ ਉਮਰ ਦੇ ਵਿੱਚ Cricket ਖੇਡਣੀ ਸ਼ੁਰੂ ਕੀਤੀ ਸੀ, ਜਿਸ ਤੋਂ ਬਾਅਦ ਜੋ ਰਾਜਕੁਮਾਰ ਸ਼ਰਮਾ ਜਾਣੀ ਕਿ Abhishek Sharma ਦੇ ਪਿਤਾ ਨੇ, ਉਹਨਾਂ ਦੇ ਵੱਲੋਂ ਹੀ ਖੁਦ ਅਭਿਸ਼ੇਕ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ। ਉਹ ਗਰਾਊਂਡ ਦੇ ਵਿੱਚ ਲੈ ਕੇ ਜਾਂਦੇ ਸੀ ਤੇ ਉਸ ਦੌਰਾਨ ਉਹਨਾਂ ਦੇ ਵੱਲੋਂ ਅਭਿਸ਼ੇਕ ਨੂੰ Cricket ਦੇ ਗੁਣ ਦੱਸੇ ਜਾਂਦੇ ਸੀ। ਤਾਂ ਦੱਸ ਦਈਏ ਕਿ ਹੁਣ ਦੀ ਜੇਕਰ ਗੱਲ ਕੀਤੀ ਜਾਵੇ ਤਾਂ Abhishek Sharma ਨੇ ਆਪਣੇ ਛੋਟੇ ਜਿਹੇ ਅਸਰਦਾਰ ਕਰੀਅਰ ਦੇ ਵਿੱਚ ਜੋ T20 international 21 match ਖੇਡੇ ਨੇ ਤਾਂ ਇਸ ਦੌਰਾਨ 708 ਸਕੋਰ ਬਣਾਏ ਨੇ। ਤਾਂ ਦੱਸ ਦਈਏ ਕਿ ਇਸ ਦੇ ਪਿੱਛੇ ਦੀ ਜੇਕਰ ਕਹਾਣੀ ਦਾ ਜ਼ਿਕਰ ਕੀਤਾ ਜਾਵੇ ਤਾਂ ਉਹਨਾਂ ਨੇ ਇਹ ਸਕੋਰ 35.40 ਦੀ ਔਸਤ ਨਾਲ ਬਣਾਏ ਨੇ ਤੇ ਜੋ T20 ਦੇ ਵਿੱਚ ਸਭ ਤੋਂ ਵਧੀਆ ਐਵਰੇਜ ਹੈ। ਤਾਂ ਦੱਸ ਦਈਏ ਕਿ ਸਟ੍ਰਾਈਕ ਰੇਟ 197.21 ਦਾ ਹੈ, ਜੋ ਕਿਸੇ ਵੀ ਸਲਾਮੀ ਬੱਲੇਬਾਜ਼ ਦੇ ਲਈ ਸ਼ਾਨਦਾਰ ਹੁੰਦਾ ਹੈ। ਤਾਂ ਦੱਸ ਦਈਏ ਕਿ ਬਾਲ ਦੇ ਹਿਸਾਬ ਨਾਲ T20 cricket ਦੇ ਵਿੱਚ ਸਭ ਤੋਂ ਜ਼ਿਆਦਾ ਤੇ ਛੇਤੀ 50 ਛੱਕੇ ਲਗਾਉਣ ਵਾਲੇ ਬੱਲੇਬਾਜ਼ ਵੀ Abhishek Sharma ਨੇ। 331 ਗੇਂਦਾਂ ਦੇ ਵਿੱਚ ਉਹਨਾਂ ਨੇ ਇਹ ਮੀਲ ਪੱਥਰ ਸਥਾਪਿਤ ਕੀਤਾ ਤੇ 366 ਗੇਂਦਾਂ ਦੇ ਵਿੱਚ ਇਹ ਕਮਾਲ ਕਰਨ ਵਾਲੇ ਵੈਸਟ ਇੰਡੀਜ਼ ਦੇ ਐਵਨ ਲੂਇਸ ਦਾ ਰਿਕਾਰਡ ਵੀ ਤੋੜਿਆ ਵਾ। ਤਾਂ ਦੱਸ ਦਈਏ ਕਿ ਪਿਛਲੇ ਦਿਨਾਂ ਦੌਰਾਨ ਜਦੋਂ Abhishek Sharma ਦੇ ਵੱਲੋਂ ਪਾਕਿਸਤਾਨ ਦੇ ਖਿਲਾਫ ਇੱਕ ਵਧੀਆ ਪਾਰੀ ਖੇਡੀ ਜਾਂਦੀ ਆ, ਤਾਂ ਉਸ ਤੋਂ ਬਾਅਦ ਵਰਿੰਦਰ ਸਹਿਵਾਗ ਦੇ ਵੱਲੋਂ ਉਹਨਾਂ ਨੂੰ ਇੱਕ ਐਡਵਾਈਸ ਵੀ ਦਿੱਤੀ ਜਾਂਦੀ ਹੈ ਕਿ ਤੁਸੀਂ ਜਦੋਂ 70 ਜਾਂ 80 ਸਕੋਰਾਂ ਤੇ ਪਹੁੰਚਦੇ ਹੋ ਤਾਂ ਉਸ ਮੌਕੇ ਆਪਣਾ 100 ਬਣਾਉਣ ਦੇ ਬਾਰੇ ਜ਼ਰੂਰ ਸੋਚਿਆ ਕਰੋ। ਉੱਥੇ ਹੀ ਇਸ ਪਾਰੀ ਤੋਂ ਬਾਅਦ ਯੁਵਰਾਜ ਸਿੰਘ ਅਤੇ ਵਰਿੰਦਰ ਸਹਿਵਾਗ ਦਾ ਕਾਫੀ ਜ਼ਿਆਦਾ ਜ਼ਿਕਰ ਹੋ ਰਿਹਾ। ਤਾਂ ਦੱਸ ਦਈਏ ਕਿ ਜੋ ਯੁਵਰਾਜ ਸਿੰਘ ਦੀ ਦੋਸਤੀ ਹੈ ਉਹ Abhishek Sharma ਦੇ ਨਾਲ ਕਾਫੀ ਜ਼ਿਆਦਾ, ਤੇ ਹੁਣ Abhishek Sharma ਨੂੰ ਟ੍ਰੇਨਿੰਗ ਹੈ ਜਿਹੜੀ ਉਹ ਵੀ ਯੁਵਰਾਜ ਸਿੰਘ ਦੇ ਵੱਲੋਂ ਦਿੱਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਇੱਕ ਦੌਰਾਨ ਜਦੋਂ ਪਹਿਲਾਂ ਅੰਡਰ 12 ਦੇ ਵਿੱਚ Abhishek Sharma ਦੀ ਸ਼ੁਰੂਆਤ ਹੁੰਦੀ ਆ, ਤਾਂ ਇਸ ਦੌਰਾਨ ਸ਼ੁਭਮਨ ਗਿੱਲ ਉੱਥੇ Abhishek Sharma ਦੇ ਦੋਸਤ ਬਣਦੇ ਆ ਤੇ ਫਿਰ ਦੋਵੇਂ ਇਕੱਠੇ ਅੰਡਰ 14 ਖੇਡਦੇ ਆ, ਅੰਡਰ 16 ਖੇਡਦੇ ਆ ਤੇ ਉਸ ਤੋਂ ਬਾਅਦ ਅੰਡਰ 19 ਦੇ ਵਿੱਚ ਜੋ Abhishek Sharma ਦੀ ਐਂਟਰੀ ਹੁੰਦੀ ਆ। ਤਾਂ ਦੱਸ ਦਈਏ ਕਿ ਅੰਡਰ 16 ਦੇ ਵਿੱਚ ਪੰਜਾਬ ਦੇ Abhishek Sharma ਨੂੰ ਕਪਤਾਨ ਵੀ ਬਣਾਇਆ ਜਾਂਦਾ ਤੇ ਸੀਜ਼ਨ ਦੇ ਵਿੱਚ ਉਹਨਾਂ ਦੇ ਵੱਲੋਂ 1200 ਸਕੋਰ ਬਣਾਏ ਜਾਂਦੇ ਆ ਤੇ 57 ਵਿਕਟਾਂ ਕੱਢੀਆਂ ਜਾਂਦੀਆਂ। ਇਸ ਤੋਂ ਬਾਅਦ BCCI ਦੇ ਵੱਲੋਂ ਉਹਨਾਂ ਨੂੰ ਨਮਨ ਅਵਾਰਡ ਵੀ ਦਿੱਤਾ ਗਿਆ। ਫਿਰ ਅੰਡਰ 19 ਦੇ ਵਿੱਚ ਨਾਰਥ ਜ਼ੋਨ ਦਾ ਕਪਤਾਨ ਬਣਾਇਆ ਜਾਂਦਾ Abhishek Sharma ਨੂੰ ਤੇ ਇਸ ਦੌਰਾਨ ਉਹਨਾਂ ਦੀ ਟੀਮ ਹੀ ਜਿੱਤ ਦਰਜ ਕਰਦੀ ਹੈ। ਇਸ ਤੋਂ ਬਾਅਦ ਉਹ ਨੈਸ਼ਨਲ ਕ੍ਰਿਕਟ ਅਕੈਡਮੀ ਪਹੁੰਚਦੇ ਨੇ, ਜਿੱਥੇ ਰਾਹੁਲ ਦਰਾਵੜ ਦੀ ਦੇਖ ਰੇਖ ਦੇ ਵਿੱਚ ਉਹਨਾਂ ਦੇ ਟੈਲੈਂਟ ਅਤੇ ਨਿਖਾਰ ਨੂੰ ਹੋਰ ਜ਼ਿਆਦਾ ਜੋ ਉਹਨਾਂ ਦੀ ਗੇਮ ਨੂੰ ਨਿਖਾਰਿਆ ਜਾਂਦਾ ਤੇ ਅੱਗੇ ਚੱਲ ਕੇ ਅੰਡਰ 19 ਇੰਡੀਆ ਦੇ ਕਪਤਾਨ ਬਣਦੇ ਨੇ। ਤਾਂ ਦੱਸ ਦਈਏ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਸ਼੍ਰੀਲੰਕਾ ਦੇ ਵਿੱਚ ਖੇਡੇ ਗਏ ਅੰਡਰ 19 ਏਸ਼ੀਆ ਕੱਪ ਦੇ ਨੂੰ ਵੀ ਭਾਰਤ ਦੇ ਵੱਲੋਂ ਜਿੱਤਿਆ ਜਾਂਦਾ ਵਾ। ਤਾਂ ਦੱਸ ਦਈਏ ਕਿ Abhishek Sharma ਦੇ ਖੇਡ ਦੇ ਵਿੱਚ ਇਹ ਨਿਖਾਰ ਯੁਵਰਾਜ ਸਿੰਘ ਦੀ ਮਿਹਨਤ ਦੇ ਨਾਲ ਵੀ ਆਉਂਦਾ, ਕਿਉਂਕਿ ਇੱਕ ਵਾਰ ਜਦੋਂ ਰਣਜੀ ਟਰੋਫੀ ਖੇਡੀ ਜਾ ਰਹੀ ਸੀ ਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ Abhishek Sharma ਅਤੇ ਸ਼ੁਭਮਨ ਗਿੱਲ ਨੂੰ ਇਸ ਰਣਜੀ ਟਰੋਫੀ ਦੇ ਵਿੱਚ ਖਿਡਾਉਣਾ ਚਾਹੁੰਦਾ ਸੀ, ਚਾਂਸ ਦੇਣਾ ਚਾਹੁੰਦਾ ਸੀ, ਤਾਂ ਉਸ ਦੌਰਾਨ ਯੁਵਰਾਜ ਸਿੰਘ ਦੇ ਵੱਲੋਂ ਕਿਹਾ ਜਾਂਦਾ ਵਾ ਕਿ ਮੈਨੂੰ ਬੈਟਸਮੈਨ ਚਾਹੀਦੇ ਨੇ, ਬੋਲਰ ਨਹੀਂ। ਤਾਂ ਜੋ ਅਧਿਕਾਰੀ ਸਨ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਇਹਨਾਂ ਦੋਵਾਂ ਖਿਡਾਰੀਆਂ ਨੂੰ ਇੱਕ ਵਾਰ ਮੌਕਾ ਜ਼ਰੂਰ ਦਿਓ। ਤਾਂ ਇਸ ਦੌਰਾਨ ਜਦੋਂ ਮੁਕਾਬਲਾ ਖੇਡਿਆ ਜਾ ਰਿਹਾ ਸੀ ਤਾਂ ਦੱਸ ਦਈਏ ਕਿ ਕਈ ਬੈਟਸਮੈਨ ਆਊਟ ਹੋ ਜਾਂਦੇ ਨੇ, ਜਿਸ ਤੋਂ ਬਾਅਦ ਯੁਵਰਾਜ ਸਿੰਘ ਮੈਦਾਨ ਦੇ ਉੱਪਰ ਸਨ ਤੇ 40 ਸਕੋਰ ਬਣਾ ਕੇ ਖੇਡ ਰਹੇ ਸੀ। ਤਾਂ ਇਸ ਦੌਰਾਨ ਉਹਨਾਂ ਦੇ ਵੱਲੋਂ Abhishek Sharma ਨੂੰ ਬੁਲਾਇਆ ਜਾਂਦਾ ਕਿ ਤੁਸੀਂ ਬੈਟਿੰਗ ਦੇ ਲਈ ਆਓ, ਤੇ ਜਿਵੇਂ ਹੀ Abhishek Sharma ਗਰਾਊਂਡ ਦੇ ਉੱਪਰ ਜਾਂਦੇ ਆ, ਉਹਨਾਂ ਦੇ ਵੱਲੋਂ ਤੇਜ਼ ਤਰਾਰ ਪਾਰੀ ਖੇਡੀ ਜਾਂਦੀ ਆ। ਯੁਵਰਾਜ ਸਿੰਘ 40 ਸਕੋਰ ਬਣਾ ਕੇ ਖੇਡ ਰਹੇ ਹੁੰਦੇ ਆ ਤੇ Abhishek Sharma ਦੇ ਵੱਲੋਂ 100 ਸਕੋਰ ਬਣਾਏ ਜਾਂਦੇ ਆ। ਉਸ ਤੋਂ ਬਾਅਦ ਯੁਵਰਾਜ ਸਿੰਘ ਦੇ ਵੱਲੋਂ ਗਰਾਊਂਡ ਦੇ ਉੱਪਰ ਹੀ ਕਿਹਾ ਜਾਂਦਾ ਕਿ ਮੈਂ ਅੱਜ ਤੋਂ Abhishek Sharma ਨੂੰ ਟ੍ਰੇਨਿੰਗ ਦੇਵਾਂਗਾ। ਤਾਂ ਉਸ ਤੋਂ ਬਾਅਦ Abhishek Sharma ਦੇ ਵੱਲੋਂ ਵੀ ਯੁਵਰਾਜ ਸਿੰਘ ਨੂੰ ਦੱਸਿਆ ਜਾਂਦਾ ਕਿ ਮੈਂ ਬਚਪਨ ਤੋਂ ਹੀ ਤੁਹਾਨੂੰ ਦੇਖਦਾ ਸੀ, ਤੁਹਾਡੀ ਖੇਡ ਨੂੰ ਦੇਖਦਾ ਸੀ ਤੇ ਉਸ ਤੇ ਅਨੁਸਾਰ ਹੀ ਆਪਣੇ ਆਪ ਨੂੰ ਢਾਲਣ ਦੀ ਕੋਸ਼ਿਸ਼ ਕਰਦਾ ਸੀ। ਤਾਂ ਉਸ ਤੋਂ ਬਾਅਦ ਜਦੋਂ ਲੋਕਡਾਊਨ ਲੱਗਦਾ ਤਾਂ ਉਸ ਦੌਰਾਨ ਵੀ Abhishek Sharma ਨੂੰ ਯੁਵਰਾਜ ਸਿੰਘ ਦੇ ਵੱਲੋਂ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਹੁਣ ਉਸੇ ਸਮੇਂ ਤੋਂ ਲੈ ਕੇ ਯੁਵਰਾਜ ਸਿੰਘ Abhishek Sharma ਅਤੇ ਸ਼ੁਭਮਨ ਗਿੱਲ ਨੂੰ ਟ੍ਰੇਨਿੰਗ ਦਿੰਦੇ ਆ ਤੇ ਇਸੇ ਮੈਚ ਤੋਂ ਬਾਅਦ Abhishek Sharma ਨੇ ਬੋਲਰ ਦੀ ਬਜਾਏ ਇੱਕ ਬੈਟਿੰਗ ਬੈਟਸਮੈਨ ਦੇ ਤੌਰ ਤੇ ਖੇਡਣ ਦੀ ਸ਼ੁਰੂਆਤ ਕੀਤੀ ਸੀ ਤੇ ਉਸ ਤੋਂ ਬਾਅਦ ਫਿਰ Abhishek Sharma ਦਾ ਕਮਾਲ ਪਹਿਲਾਂ IPL ਦੇ ਵਿੱਚ ਦੇਖਣ ਨੂੰ ਮਿਲਿਆ। ਹਾਲਾਂਕਿ IPL ਦੇ ਵਿੱਚ ਉਹਨਾਂ ਨੂੰ ਕਾਫੀ ਜ਼ਿਆਦਾ ਸਟਰਗਲ ਵੀ ਕਰਨਾ ਪਿਆ ਸੀ, ਪਰ ਜਦੋਂ ਉਹਨਾਂ ਦੀ ਇੱਕ ਚੰਗੀ ਪਾਰੀ ਦੀ ਸ਼ੁਰੂਆਤ ਹੋਈ ਉਸ ਤੋਂ ਬਾਅਦ ਉਹਨਾਂ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਤਾਂ ਦੱਸ ਦਈਏ ਕਿ ਪਹਿਲੀ ਵਾਰ 2019 ਦੇ ਵਿੱਚ Abhishek Sharma ਨੂੰ ਦਿੱਲੀ ਦੀ ਟੀਮ ਦੇ ਵੱਲੋਂ 55 ਲੱਖ ਰੁਪਏ ਦੇ ਵਿੱਚ ਖਰੀਦਿਆ ਜਾਂਦਾ। ਉਸ ਤੋਂ ਬਾਅਦ ਸਨਰਾਈਜ਼ਰਸ ਹੈਦਰਾਬਾਦ ਦੀ ਟੀਮ ਦੇ ਵਿੱਚ ਉਹਨਾਂ ਦੀ ਐਂਟਰੀ ਹੁੰਦੀ ਆ ਤੇ ਉਦੋਂ ਤੋਂ ਲਗਾਤਾਰ ਉਸ ਟੀਮ ਦਾ ਹਿੱਸਾ ਨੇ ਤੇ ਇੱਕ ਅਹਿਮ ਹਿੱਸਾ ਬਣ ਚੁੱਕੇ ਨੇ ਤੇ ਹੁਣ ਭਾਰਤੀ ਟੀਮ ਦੇ ਵਿੱਚ ਵੀ Abhishek Sharma ਦਾ ਇੱਕ ਖਾਸ ਸਥਾਨ ਹੈ। ਤਾਂ ਦੱਸ ਦਈਏ ਕਿ Abhishek Sharma ਨੇ ਇਸੇ ਤਰ੍ਹਾਂ ਇੱਕ ਬੋਲਰ ਦੀ ਬਜਾਏ ਬੈਟਸਮੈਨ ਦੇ ਤੌਰ ਤੇ ਖੇਡਣ ਦੀ ਸ਼ੁਰੂਆਤ ਕੀਤੀ ਸੀ ਤੇ ਹੁਣ ਇੱਕ ਮੇਨ ਬੈਟਸਮੈਨ ਦੇ ਤੌਰ ਤੇ ਉਹ ਭਾਰਤੀ ਟੀਮ ਦੇ ਵਿੱਚ ਖੇਡਦੇ ਨੇ, ਭਾਰਤੀ ਟੀਮ ਦਾ ਹਿੱਸਾ ਨੇ ਤੇ 28 ਸਤੰਬਰ ਨੂੰ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਇਸ ਏਸ਼ੀਆ ਕੱਪ ਦਾ ਫਾਈਨਲ ਮੁਕਾਬਲਾ ਹੋਏਗਾ ਤੇ ਉਸ ਮੁਕਾਬਲੇ ਦੇ ਵਿੱਚ ਵੀ Abhishek Sharma ਚਰਚਾ ਦਾ ਵਿਸ਼ਾ ਰਹਿਣ ਵਾਲੇ ਨੇ।